ਇਹ ਭਾਈ ਮਨੀ ਸਿੰਘ ਸਾਹਿਬ ਦੀ ਬਾਬਤ ਕਹਿੰਦੇ ਕਿ ਉਹਨਾਂ ਨੇ ਇਹ ਗਲਤੀ ਕੀਤੀ ਸੀ, ਤਾਂ ਪੰਥ ਨੇ ਉਹਨਾਂ ਨੂੰ ਉਸ ਵੇਲੇ ਤਨਖਾਹ ਲਾਈ ਸੀ ਕਿ ਤੁਹਾਡਾ ਬੰਦ ਬੰਦ ਕੱਟਿਆ ਜਾਣਾ ਚਾਹੀਦਾ। ਪਰ ਸਾਹਿਬ ਸਿੰਘ ਜੀ, ਭਾਈ ਮਨੀ ਸਿੰਘ ਸਾਹਿਬ ਦੇ ਦਸਤਖਤ ਉੱਤੇ ਕੋਈ ਨਹੀਂ ਹਨ ਉਸ ਬੀੜ ਦੇ। ਇਸ ਕਰਕੇ ਭਾਈ ਮਨੀ ਸਿੰਘ ਸਾਹਿਬ ਨੂੰ ਇਸ ਪ੍ਰਕਾਰ ਦਾ ਕੋਈ ਕਹਿਣਾ ਕਿ ਤਨਖਾਹ ਲਾਈ ਗਈ ਕਿ ਸ਼ਹੀਦੀ ਕੀ ਹੋਈ, ਜੇ ਤਨਖਾਹ ਲਾਈ ਗਈ ਸੀ। ਉਹਨਾਂ ਦੀਪਮਾਲਾ ਨੂੰ ਕਾਇਮ ਕਰਨ ਵਾਸਤੇ ਸ਼ਹੀਦੀ ਕੀਤੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਗਰੀਬ ਨਵਾਜ਼ ਜੀ ਨੇ ਫਿਰ ਉਸੇ ਦੀਪਮਾਲਾ ਦੇ ਜੋੜ ਮੇਲੇ ਨੂੰ ਕਾਇਮ ਰੱਖਣ ਵਾਸਤੇ ਇੱਥੇ ਗੁਰੂ ਕਲਗੀਧਰ ਜੀ ਨੇ ਜਦੋਂ ਚੌਦਾਂ ਮਹੀਨੇ ਸਤਿਗੁਰੂ ਸੱਚੇ ਪਾਤਸ਼ਾਹ ਇੱਥੇ ਨਿਵਾਸ ਕੀਤਾ ਹੈ, ਉਸ ਵਕਤ ਮਹਾਰਾਜ ਸਾਹਿਬ ਦੇ ਗੁੱਲ ਖਾਨ ਨੇ ਜਦੋਂ ਆਪ ਬਿਰਾਜਿਆ ਹੋਇਆਂ ਦੇ ਇਸ ਨੂੰ ਕਟਾਰ ਮਾਰੀ ਸੀ, ਪਹਿਲਾ ਵਾਰ ਕਰਦਿਆਂ ਹੋਇਆਂ ਗੁਰੂ ਮਹਾਰਾਜ ਸਾਹਿਬ ਦੇ ਵੱਜਾ ਨਹੀਂ, ਦੂਜਾ ਵੀ ਨਿਫਲ ਗਿਆ, ਤੀਜਾ ਮਹਾਰਾਜ ਸਾਹਿਬ ਦੇ ਜਦੋਂ ਵੱਜ ਗਿਆ, ਹਜ਼ੂਰ ਨੇ ਉਸੇ ਦੀ ਕਟਾਰ ਪਕੜ ਕੇ ਗੁੱਲ ਖਾਨ ਦੇ ਤਾਈਂ ਸੱਚੇ ਪਾਤਸ਼ਾਹ ਨੇ ਆਪਣੇ ਹੱਥੀਂ ਉਹਨੂੰ ਸਮਾਪਤ ਕਰ ਦਿੱਤਾ ਸੀ। ਤੇ ਦੂਸਰਾ ਜਿਹੜਾ ਸੀ ਇਹਦਾ ਭਰਾ ਦੌਲ ਖਾਂ, ਉਹ ਤੰਬੂ ਦੇ ਜਿਹੜੇ ਕਨਾਤਾਂ ਤਨ ਤਣੀਆਂ ਸਨ, ਉਹ ਉਹਦੇ ਤੇ ਡਿੱਗਿਆ ਸੀ ਤੇ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਸੀ। ਇਸ ਪ੍ਰਕਾਰ ਇਹਨਾਂ ਨੂੰ ਜੋ ਦੰਡ ਦਿੱਤਾ ਗਿਆ ਸੀ, ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਹ ਇੱਥੇ ਐਸੇ ਕੌਤਕ ਵਰਤਾਏ ਸਨ। ਗਰੀਬ ਨਵਾਜ਼ ਜੀ ਨੇ ਕੌਤਕ ਵਰਤਾਉਣ ਤੋਂ ਬਾਅਦ ਸੋਲਾਂ ਦਿਨ ਬਾਅਦ ਸੱਚੇ ਪਾਤਸ਼ਾਹ ਜੀ ਨੇ ਆਪਣਾ ਇਸ਼ਨਾਨ ਕਰ ਲਿਆ ਸੀ। ਉਹ ਜ਼ਖਮ ਜਿਹੜਾ ਸੀ ਰਾਜੀ ਹੋ ਗਿਆ ਸੀ। ਬਹੁਤਿਆਂ ਪੁਸਤਕਾਂ ਦਾ ਇਹ ਖਿਆਲ ਹੈ ਕਿ ਮਹਾਰਾਜ ਸਾਹਿਬ ਨੇ ਫਿਰ ਧੜਕ ਖਿੱਚੇ ਸੀ ਤੇ ਤੋਪੇ ਟੁੱਟ ਗਏ ਸਨ ਸੱਚੇ ਪਾਤਸ਼ਾਹ ਦੇ। ਪਰ ਭਾਈ ਸਵਾਨਿਆ ਉਮਰੀ ਲਿਖਣ ਵਾਲਾ Guru_Gobind_Singh ਸਾਹਿਬ ਸੱਚੇ ਪਾਤਸ਼ਾਹ ਜੀ ਦੌਲਤ ਦੌਲਤ ਰਾਏ ਹੈ, ਉਸ ਸਵਾਨਿਆ ਉਮਰੀ ਬਣਾਈ ਹੈ, ਭਾਵੇਂ ਆਰੀਆਂ ਵਿੱਚੋਂ ਹੈ। ਉਸ ਨੂੰ ਕਿਹਾ ਇੱਕ ਸਾਲ ਮਹਾਰਾਜ ਸਾਹਿਬ ਰਾਜੀ ਹੋਣ ਤੋਂ ਬਾਅਦ ਇੱਥੇ ਬਿਰਾਜੇ ਹੈ ਤੇ ਦਸਵੇਂ ਪਾਤਸ਼ਾਹ ਦੇ ਅਰਸੀ ਨੇ ਸਾਰਿਆਂ ਨੂੰ ਪੜ੍ਹਾਏ ਹਨ ਸੱਚੇ ਪਾਤਸ਼ਾਹ ਨੇ। ਉਹ ਸੋਲਾਂ ਦਿਨ ਜ਼ਖਮ ਰਾਜੀ ਹੋ ਗਿਆ ਸੀ, ਫਿਰ ਤੋਪੇ ਆਵੇ ਕੋਈ ਨਹੀਂ ਟੁੱਟੇ। ਆਪਣੀ ਸੁਤੰਤਰਤਾ ਦੇ ਨਾਲ ਸੱਚੇ ਪਾਤਸ਼ਾਹ ਜੀ ਨੇ ਇਹ ਸਾਰੇ ਕੌਤਕ ਵਰਤਾਏ ਸਨ। ਉਦੋਂ ਸੰਗਤਾਂ ਨੇ ਗੁਰੂ ਸਾਹਿਬ ਜੀ ਦੇ ਰਾਜੀ ਹੋਣ ਤੋਂ ਖੁਸ਼ੀ ਨਾਲ ਇੱਥੇ ਦੀਪਮਾਲਾ ਮਨਾਈ ਸੀ ਸੰਗਤ ਨੇ ਜੀ। ਉਹ ਦੀਪਮਾਲਾ ਦਾ ਦਿਹਾੜਾ ਇੱਥੇ ਅੱਜ ਦਾ ਜਿਹੜਾ ਦਿਨ ਹੈ ਇਸ ਪ੍ਰਕਾਰ ਇੱਥੇ ਕਾਇਮ ਹੋਇਆ ਇਸ ਤਖਤ ਦੇ ਉੱਤੇ। ਅਤੇ ਅੰਤਰਜਾਮੀ ਸੱਚੇ ਪਾਤਸ਼ਾਹ ਗਰੀਬ ਨਵਾਜ਼ ਦੇ ਪਿਆਰੇ ਭਾਈ ਮਨੀ ਸਿੰਘ ਸਾਹਿਬ ਜੀ ਨੇ ਇਹ ਦੀਪਮਾਲਾ ਤਿਉਹਾਰ ਨੂੰ ਇੱਥੇ ਵੇਖਿਆ ਸੀ। ਅਤੇ ਫੇਰ ਸ੍ਰੀ ਹਰਿਮੰਦਰ ਸਾਹਿਬ ਦੀ ਸੇਵਾ ਵਾਸਤੇ ਆਪ ਗ੍ਰੰਥੀ ਬਣ ਕੇ ਉੱਥੇ ਗਏ ਸਨ।
ਉਹਨਾਂ ਨੇ ਦੀਪਮਾਲਾ ਖਾਲਸੇ ਦੇ ਗੁਰੂ ਸਾਹਿਬ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਖਾਲਸੇ ਦੇ ਦਰਸ਼ਨਾਂ ਵਾਸਤੇ ਸ੍ਰੀ ਹਰਿਮੰਦਰ ਸਾਹਿਬ ਵਿੱਚ ਕਰਨੀ ਚਾਹੀ ਸੀ। ਤੁਰਕਾਂ ਦੇ ਜ਼ੋਰ ਨਾਲ ਉਦੋਂ ਦੀਪਮਾਲਾ ਅੱਗ ਨਹੀਂ ਸੀ ਲੱਗਦੀ, ਕੋਈ ਮੇਲੇ ਹਿੰਦੂਆਂ ਦੇ ਨਹੀਂ ਸੀ ਲੱਗਦੇ, ਬਹੁਤ ਸਾਰੇ ਜ਼ਬਰਦਸਤੀ ਟੈਕਸ ਲਾਏ ਗਏ ਸੀ ਅਤੇ ਬਹੁਤ ਤਕਲੀਫ ਦਿੱਤੀ ਜਾਂਦੀ ਸੀ। ਭਾਈ ਮਨੀ ਸਿੰਘ ਸਾਹਿਬ ਤੋਂ ਵੀ ਪੰਜ ਹਜ਼ਾਰ ਟੈਕਸ ਮੰਗਿਆ ਸੀ ਕਿ ਤੁਸੀਂ ਤਾਂ ਦੀਪਮਾਲਾ ਕਰ ਸਕੋਗੇ। ਭਾਈ ਸਾਹਿਬ ਨੇ ਕਿਹਾ, ਸਿੰਘਾਂ ਦੇ ਸਾਨੂੰ ਦਰਸ਼ਨ ਕਰਨ ਦਾ ਚਾਅ ਹੈ, ਜੇ ਅਸੀਂ ਦਰਸ਼ਨ ਕਰ ਲਈਏ ਤਾਂ ਪੰਜ ਹਜ਼ਾਰ ਰੁਪਇਆ ਦੇ ਦਿਆਂਗੇ ਜੇ ਮੇਲਾ ਲੱਗੇਗਾ। ਇਹ ਇਕਰਾਰ ਦੇ ਨਾਲ ਭਾਈ ਸਾਹਿਬ ਜੀ ਨੇ ਦੀਪਮਾਲਾ ਦਾ ਜਦੋਂ ਜੋੜ ਮੇਲਾ ਕੀਤਾ, ਉਸ ਵੇਲੇ ਸਾਹਿਬ ਸੰਗਤ ਜੀ, ਉਸ ਵੇਲੇ ਦੇ ਤੁਰਕਾਂ ਨੇ ਇਹ ਚਾਹਿਆ ਕਿ ਬੜੀ ਖੁਸ਼ੀ ਦੀ ਗੱਲ ਹੈ ਕਿ ਸਿੱਖ ਆ ਜਾਣਗੇ, ਉਹਨਾਂ ਨੂੰ ਸਾਰਿਆਂ ਨੂੰ ਸ਼ਹੀਦ ਕੀਤਾ ਜਾਵੇਗਾ, ਗ੍ਰਿਫਤਾਰ ਕੀਤਾ ਜਾਵੇਗਾ। ਇਹਨਾਂ ਨੇ ਇਸ ਇਰਾਦੇ ਦੇ ਨਾਲ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਬਾਰੇ ਆ ਕੇ ਫੌਜਾਂ ਨੂੰ ਪਹਿਰੇ ਲਾ ਲਏ। ਪਹਿਰੇ ਲਾਉਣ ਤੋਂ ਭਾਈ ਮਨੀ ਸਿੰਘ ਸਾਹਿਬ ਜੀ ਨੂੰ ਮਹਾਰਾਜ ਸਾਹਿਬ ਦੇ ਆਗਿਆ ਸ੍ਰੀ ਹਰਿਮੰਦਰ ਸਾਹਿਬ ਦੇ ਹੁਕਮਨਾਮੇ ਲਿਖ ਕੇ ਭੇਜਤੇ ਕਿ ਖਾਲਸਾ ਜੀ ਦੀਪਮਾਲਾ ਚ ਨਾ ਆਉਣਾ। ਇਹ ਸੁਣ ਕਰਕੇ ਸਿੰਘ ਕੁਝ ਆਏ, ਉਹ ਇਸ਼ਨਾਨ ਪਾਨ ਕਰਕੇ ਦਰਸ਼ਨ ਕਰਕੇ ਚਲੇ ਗਏ, ਬਾਕੀ ਲੋਕ ਪਿੰਡਾਂ ਦੇ ਨਾ ਆ ਸਕੇ। ਇਸ ਪ੍ਰਕਾਰ ਉਹਨਾਂ ਜੋੜ ਮੇਲਾ ਨਾ ਭਰਿਆ। ਭਾਈ ਮਨੀ ਸਿੰਘ ਸਾਹਿਬ ਦੇ ਤਾਈਂ ਉਸ ਵਕਤ ਸਾਹਿਬ ਸੰਗਤ ਜੀ ਆਪ ਜੀ ਨੂੰ ਅਠਾਈ ਮੱਘਰ ਨੂੰ ਗ੍ਰਿਫਤਾਰ ਕੀਤਾ ਗਿਆ। ਅਠਾਈ ਮੱਘਰ ਨੂੰ ਗ੍ਰਿਫਤਾਰ ਕਰਕੇ ਲਾਹੌਰ ਵਿੱਚ ਲੈ ਗਏ। ਲਾਹੌਰ ਵਿੱਚ ਲਿਜਾ ਕੇ ਉਹਨਾਂ ਦੇ ਤਾਈਂ ਕਹਿਣ ਲੱਗੇ ਕਿ ਤੁਸੀਂ ਜਿਹੜੇ ਪੈਸੇ ਕਹੇ ਸੀ ਉਹ ਦਿਓ। ਕਹਿਣ ਲੱਗੇ ਤੁਸੀਂ ਮੇਲਾ ਲੱਗਣ ਤਾਂ ਫੌਜ ਚਲੀ ਗਈ, ਅਸੀਂ ਪੈਸੇ ਕਾਹਦੇ ਲਈਏ ਤੁਹਾਨੂੰ। ਉਸ ਵਕਤ ਇਹਨਾਂ ਨੇ ਕਿਹਾ, ਸ਼ਹਿਰ ਦੇ ਲੋਕਾਂ ਨੂੰ ਕਿਹਾ ਕਿ ਬਾਬਾ ਮਨੀ ਸਿੰਘ ਜੀ, ਅਸੀਂ ਤੁਹਾਡੇ ਬਰਾਬਰ ਤੋਲ ਕੇ ਪੈਸੇ ਦੇ ਦਿੰਦੇ ਹਾਂ, ਤੁਸੀਂ ਆਪਣੀ ਜ਼ਿੰਦਗੀ ਨੂੰ। ਕਹਿੰਦੇ ਨਹੀਂ ਹੁਣ ਪਈ ਅਸੀਂ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੇ ਰਜ਼ਾ ਵਿੱਚ ਹੀ ਆਪਣੇ ਸ਼ਹੀਦੀ ਦਿਆਂਗੇ, ਪਰ ਇਹ ਦੀਪਮਾਲਾ ਸਦਾ ਵਾਸਤੇ ਕਾਇਮ ਰੱਖਣ ਵਾਸਤੇ ਅਸੀਂ ਆਪਣੀ ਕੁਰਬਾਨੀ ਕਰਨੀ ਹੈ। ਬਾਬਾ ਮਨੀ ਸਿੰਘ ਸਾਹਿਬ ਨੂੰ ਉਸ ਵਕਤ ਲਾਹੌਰ ਦੇ ਵਿੱਚ ਸਾਹਿਬ ਸੰਗਤ ਜੀ ਬਾਬੇ ਜੀ ਦਾ ਸ਼ਹੀਦਗੰਜ ਬਣਿਆ ਹੋਇਆ ਹੈ। ਉਸ ਸਥਾਨ ਦੇ ਵਿੱਚ ਬੈਠਿਆਂ ਨੂੰ ਆਪ ਜੀ ਦੇ ਤਾਈਂ ਜ਼ਕਰੀਆ ਖਾਨ ਸੂਬਾ ਸੀ ਉਸ ਵੇਲੇ ਦਾ, ਉਸ ਨੇ ਹੁਕਮ ਦਿੱਤਾ, ਕਾਜ਼ੀ ਨੂੰ ਫਤਵਾ ਲਾਤਾ ਕਿ ਇਹਨਾਂ ਦਾ ਬੰਦ ਬੰਦ ਕੱਟਿਆ ਜਾਏ। ਭਾਈ ਸਾਹਿਬ ਸੁਖਮਨੀ ਸਾਹਿਬ ਦਾ ਪਾਠ ਕਰ ਰਹੇ ਹਨ, ਇਸ਼ਨਾਨ ਕਰਕੇ ਬੈਠ ਗਏ। ਜਿਸ ਵਕਤ ਜਲਾਦ ਬੰਦ ਬੰਦ ਕੱਟਣ ਵਾਸਤੇ ਆਇਆ, ਇਹ ਗੁੱਟ ਤੇ ਛੁਰੀ ਮਾਰਨ ਲੱਗਾ। ਭਾਈ ਮਨੀ ਸਿੰਘ ਸਾਹਿਬ ਨੇ ਕਿਹਾ ਤੇਰੇ ਹੁਕਮ ਮਾਲਕ ਦਾ ਕੀ ਹੁਕਮ ਹੈ? ਇਹਨਾਂ ਨੇ ਕਿਹਾ ਮੇਰੇ ਮਾਲਕ ਦਾ ਹੁਕਮ ਹੈ ਬੰਦ ਬੰਦ ਕੱਟਣੇ। ਫਿਰ ਕਹਿੰਦੇ ਤੂੰ ਭਈ ਇਹ ਵੇਖ ਉਂਗਲ ਦੇ ਤਿੰਨ ਤਿੰਨ ਟੋਟੇ ਪਹਿਲਾਂ ਕਰ, ਤੇ ਇਸੇ ਪ੍ਰਕਾਰ ਸਾਰੀਆਂ ਉਂਗਲਾਂ ਦੇ ਟੋਟੇ ਕਰਕੇ ਫੇਰ ਗੁੱਟ ਤੇ ਵਾਰ ਕਰੀ।
ਇਹ ਸੁਣ ਕੇ ਜਲਾਦ ਨੂੰ ਤਾਂ ਜਲਾਦੀ ਪੁਣਾ ਹੀ ਛੱਡ ਦਿੱਤਾ। ਫਿਰ ਇੱਕ ਹੋਰ ਕਹਿਰ ਦਾ ਮਾਰਿਆ ਹੋਇਆ ਆਇਆ ਕੋਈ ਸੜੇ ਹੋਏ ਚਿੱਤ ਵਾਲਾ, ਉਸ ਨੂੰ ਭਾਈ ਸਾਹਿਬ ਦੇ ਇਸ ਪ੍ਰਕਾਰ ਬੰਦ ਬੰਦ ਉਂਗਲ ਉਂਗਲ ਤੇ ਤਿੰਨ ਤਿੰਨ ਟੋਟੇ ਭਾਈ ਸਾਹਿਬ ਨੂੰ ਕਰਾਏ। ਬੈਠੇ ਮੰਨਣਾ ਜਿਵੇਂ ਦਰਜੀ ਤੋਂ ਕੋਈ ਲੀੜੇ ਜੋ ਤਾਂ ਬਿਉਂਤ ਆਪਦੇ ਜਾਮੇ ਨੂੰ ਬਿਉਂਤਣ ਵਾਸਤੇ ਦੇਵੇ, ਐ ਭਾਈ ਸਾਹਿਬ ਜੀ ਬੈਠੇ ਆਨੰਦ ਨਾਲ ਸੁਖਮਨੀ ਸਾਹਿਬ ਦਾ ਪਾਠ ਕਰ ਰਹੇ ਹੈ। ਸਾਰੀਆਂ ਉਂਗਲਾਂ ਦੇ, ਹੱਥਾਂ ਦੀਆਂ ਦੇ ਅਤੇ ਪੈਰਾਂ ਦੀਆਂ ਦੇ ਟੋਟੇ ਕਰਾ ਕੇ ਫਿਰ ਭਾਈ ਸਾਹਿਬ ਦੇ ਗੋਡਿਆਂ ਨੂੰ ਕਤਲ ਕੀਤਾ, ਕੂਹਣੀਆਂ ਨੂੰ ਕਤਲ ਕੀਤਾ। ਇਸ ਤਰ੍ਹਾਂ ਅੱਠ ਅਸ਼ਟਪਦੀਆਂ ਪੂਰੀਆਂ ਹੋ ਗਈਆਂ ਭਾਈ ਸਾਹਿਬ ਜੀ। ਅੱਠ ਅਸ਼ਟਪਦੀਆਂ ਪੂਰੀਆਂ ਹੋਣ ਤੋਂ ਭਾਈ ਸਾਹਿਬ ਦੀ ਗਰਦਨ ਦੇ ਉੱਤੇ ਵਾਰ ਕੀਤਾ ਗਿਆ। ਉਸ ਵਾਰ ਦੇ ਨਾਲ ਭਾਈ ਸਾਹਿਬ ਦਾ ਸੀਸ ਲਹਿ ਗਿਆ, ਉਤਰ ਗਿਆ। ਜਿਸ ਵੇਲੇ ਉਤਰਿਆ ਸੀਸ, ਜਿੰਨੇ ਟੋਟੇ ਸਨ ਸਿੱਖ ਦੇ ਅੰਗਾਂ ਅੰਗਾਂ ਦੇ ਸਾਰੇ ਟੋਕਰੇ ਚ ਉਸ ਵੇਲੇ ਕਾਜੀ ਨੂੰ ਕਹਿ ਕੇ ਪਵਾਏ। ਸਾਰੇ ਟੋਟਿਆਂ ਤੋਂ ਸੁਖਮਨੀ ਸਾਹਿਬ ਦਾ ਪਾਠ ਹੋ ਰਿਹਾ। ਜਿਵੇਂ ਬਹੁਤੀਆਂ ਸੰਗਤਾਂ ਮਿਲ ਕੇ ਪਾਠ ਕਰਦੀਆਂ, ਅੱਠਵੀਂ ਅਸ਼ਟਪਦੀ ਤੋਂ ਲਾ ਕੇ ਸਾਰਾ ਸੁਖਮਨੀ ਸਾਹਿਬ ਦਾ ਜਿੰਨਾ ਚਿਰ ਪਾਠ ਨਹੀਂ ਹੋਇਆ, ਇਹਨਾਂ ਨੇ ਬੜੇ ਯਤਨ ਕੀਤੇ, ਓਨਾ ਚਿਰ ਬੰਦ ਨਹੀਂ ਹੋ ਸਕਿਆ। ਜਿਸ ਵੇਲੇ ਗੁਰੂ ਨਾਨਕ ਇਹ ਗੁਣ ਨਾਮ ਸੁਖਮਨੀ ਇਹ ਤੁਕ ਪੜ੍ਹੀ, ਉਸ ਵੇਲੇ ਭਾਈ ਠਾਕੁਰ ਸਿੰਘ ਨੇ ਸ਼ਹੀਦ ਬਿਲਾਸ ਬਣਾਇਆ ਹੈ। ਪੁਰਾਤਨ ਭੱਲੇ ਸਾਹਿਬਜ਼ਾਦੇ ਦੇ ਹੋਏ ਹੈ। ਉਹਨਾਂ ਲਿਖਿਆ ਕਿ ਉਸ ਵਕਤ ਆਵਾਜ਼ ਭਾਈ ਸਾਹਿਬ ਨੂੰ ਫਤਿਹ ਗਜਾ ਕੇ ਬੰਦ ਕਰ ਦਿੱਤੀ। ਇਸ ਤਰ੍ਹਾਂ ਸ਼ਹੀਦੀ ਪਾਈ। ਇਹ ਭਾਈ ਸਾਹਿਬ ਨੂੰ ਦੀਪਮਾਲਾ ਦਾ ਜੋੜ ਮੇਲਾ ਜੋ Guru_Gobind_Singh ਸਾਹਿਬ ਦਾ ਇੱਥੇ ਦੀਪਮਾਲਾ ਦਾ ਵੇਖ ਕੇ ਗਏ ਸਨ, ਇਹਨੂੰ ਕਾਇਮ ਰੱਖਣ ਵਾਸਤੇ ਸਾਧ ਸੰਗਤ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਜਾ ਕੇ ਦੀਪਮਾਲਾ ਕੀਤੀ। ਜਿਸ ਦੀਪਮਾਲਾ ਦਾ ਸਾਧ ਸੰਗਤ ਜੀ ਇਹ ਬੜਾ ਭਾਰੀ ਜੋੜ ਮੇਲਾ ਗੁਰਸਿੱਖਾਂ ਦੇ ਅੰਦਰ ਭਾਈ ਮਨੀ ਸਿੰਘ ਸਾਹਿਬ ਜੀ ਦੀ ਸ਼ਹੀਦੀ ਨੂੰ ਯਾਦ ਕਰਾਉਣ ਵਾਲਾ, ਸਦਾ ਤਾਜ਼ਾ ਕਰਨ ਵਾਲਾ ਸਿੱਖਾਂ ਦੀ ਕੁਰਬਾਨੀ ਨੂੰ, ਕਿ ਸਿੱਖ ਆਪਣੇ ਬੰਦ ਬੰਦ ਕਟਾ ਕੇ ਇਹ ਜਿਹੜੀਆਂ ਉਂਗਲਾਂ ਹਨਗੀਆਂ, ਹੱਥਾਂ ਦੀਆਂ ਹੱਡੀਆਂ ਹਨ, ਇਹਨਾਂ ਸਾਰੀਆਂ ਦੇ ਤਾਂ ਹੀ ਸਾਧ ਸੰਗਤ ਜੀ ਬੱਤੀਆਂ ਬਣਾ ਬਣਾ ਕੇ ਜਿਹੜਾ ਖੂਨ ਤੇ ਚਰਬੀ ਹੈ ਘਿਓ ਤੇ ਤੇਲ ਪਾ ਪਾ ਕੇ ਇਸ ਪ੍ਰਕਾਰ ਸ਼ਹੀਦੀ ਰੂਪੀ ਸਾਧ ਸੰਗਤ ਜੀ ਸਮਾਧਾਨ ਜਗਾ ਕੇ ਇਹ ਗੁਰੂ ਘਰ ਦੇ ਵਿੱਚ ਸਾਧ ਸੰਗਤ ਜੀ ਰੋਸ਼ਨ ਹੋਣਾ। ਬਾਬੇ ਮਨੀ ਸਿੰਘ ਸਾਹਿਬ ਦੇ ਵਕਤ ਵੇਖ ਲਓ ਕਿੰਨੇ ਸਿੰਘ ਹੋਣਗੇ ਉਹਨਾਂ ਦੇ ਸੀ ਕਮਾਈ ਵਾਲੇ, ਵਧੀਕ ਕਮਾਈ ਵਾਲੇ, ਪਰ ਉਹਨਾਂ ਨੂੰ ਸਾਧ ਸੰਗਤ ਜੀ ਦੁਨੀਆ ਵਿੱਚ ਚਮਕੀਲਾ ਜੀਵਨ ਬਣਾਉਣ ਵਾਸਤੇ ਸੱਚੇ ਪਾਤਸ਼ਾਹ ਦੇ ਬਚਨ ਨਿਕਲ ਗਏ ਸਨ ਸਤਿਗੁਰੂ ਗੋਬਿੰਦ ਸਿੰਘ ਸਾਹਿਬ ਦੇ, ਜੋ ਦੋਨੇ ਸਾਹਿਬ ਅਰਥ ਪੜ੍ਹਾਏ ਹੈ ਕਿ ਭਾਈ ਮਨੀ ਸਿੰਘ ਅੱਜ ਜਿਵੇਂ ਬਾਕੀ ਦੇ ਸਿੰਘ ਸੰਤਾਲੀ ਵਧੇ ਹੋ ਗਏ, ਤੂੰ ਵੀ ਵਧੇ ਹੀ ਰਹੇਗਾ। ਤੇਰੇ ਸਰੀਰ ਨੂੰ ਕੋਈ ਕੱਟੇਗਾ ਤੇ ਤੈਨੂੰ ਅੰਗਾਂ ਦੀ ਪੀੜ ਨਹੀਂ ਪ੍ਰਤੀਤ ਹੋਵੇਗੀ, ਤੂੰ ਹਉਮੈ ਤੋਂ ਰਹਿਤ ਹੋ ਜਾਏਗਾ। ਤੂੰ ਇਹ ਸੇਵਾ ਕਰਨੀ ਹੈ ਹਰਿਮੰਦਰ ਸਾਹਿਬ ਜੀ ਜਾ ਕੇ ਕਥਾ ਕਰਨ ਦੀ। ਇਹ ਭਾਈ ਮਨੀ ਸਿੰਘ ਸਾਹਿਬ ਜੀ ਨੇ ਗੁਰੂ ਸਾਹਿਬ ਦਾ ਹੁਕਮ ਮੰਨਿਆ ਸੀ। ਇਸ ਪ੍ਰਕਾਰ ਕਈ ਕਹਿੰਦੇ ਨੇ ਕਿ ਸਿੰਘਾਂ ਨੇ ਭਾਈ ਮਨੀ ਸਿੰਘ ਸਾਹਿਬ ਦੀ ਜਿਹੜੀ ਤਾਰਾ ਸਿੰਘ ਦੇ ਬੁੰਗੇ ਬੀੜ ਸੀ, ਇਹ ਚੌਦਾਂ ਸੌ ਰੁਪਏ ਨੂੰ ਖਰੀਦ ਕੇ ਸੇਠੀ ਗੁਲਾਬ ਤੋਂ ਲੈ ਗਿਆ ਸੀ। ਉਹ ਦਿੱਲੀ ਦੇ ਵਿੱਚ ਹੈ ਹੁਣ। ਉਸ ਬੀੜ ਦੇ ਤਾਈ ਕਹਿੰਦੇ ਭਾਈ ਸਾਹਿਬ ਨੂੰ ਲਿਖਿਆ ਸੀ, ਜਿਹਦੇ ਵਿੱਚ ਕਰਮ ਭੰਗ ਹੈ ਬਾਣੀ ਦਾ, ਬਾਣੀ ਦਾ ਕਰਮ ਭੰਗ ਆ। ਉਸ ਵਿੱਚ ਭੈਰੋਂ ਰਾਗ ਤੋਂ ਜਿਵੇਂ ਰਾਗਮਾਲਾ ਚ ਰਾਗ ਹੈ, ਇਸ ਪ੍ਰਕਾਰ ਪਹਿਲੇ ਪਾਤਸ਼ਾਹ ਦੀ ਇੱਕੇ ਥਾਂ ਬਾਣੀ ਇਕੱਠੀ ਕੀਤੀ ਗਈ ਹੈ, ਦੂਜੇ ਦੀ ਵਾਰਾਂ ਦੀ ਇੱਕ ਥਾਂ ਕੀਤੀ ਗਈ ਹੈ, ਤੀਜੇ ਪਾਤਸ਼ਾਹ ਦੀ ਇੱਕ ਥਾਂ ਇਕੱਠੀ ਹੈ, ਚੌਥੇ ਦੀ, ਪੰਜਵੇਂ ਦੀ ਦਾਸ ਨੂੰ ਦਰਸ਼ਨ ਕੀਤੇ ਹੈ, ਪੰਜਵੇਂ ਦੀ, ਨੌਵੇਂ ਪਾਤਸ਼ਾਹ ਦੀ, ਫਿਰ ਦਸਵੇਂ ਪਾਤਸ਼ਾਹ ਜੀ ਦੀ ਬਾਣੀ ਸਾਰੀ ਇਕੱਠੀ ਕੀਤੀ ਹੈ। ਮਗਰੋਂ ਸਵਈਏ ਤੇ ਫੋਟਕ ਵਿੱਚ ਤੇ ਸਵਈਏ ਜਿਹੜੇ ਭੱਟਾਂ ਵਾਲੇ ਤੇ ਫੋਟਕ ਵਿੱਚ, ਉਸ ਤੋਂ ਮਗਰੋਂ ਹਕਾਇਤਾਂ ਲਿਖ ਕਰਕੇ ਸਮਾਪਤੀ ਨਾਲ ਰਾਗਮਾਲਾ ਦੀ ਸਮਾਪਤੀ ਕੀਤੀ ਹੈ। ਇਸ ਪ੍ਰਕਾਰ ਉਹ ਸਰੂਪ ਦੇ ਦਰਸ਼ਨ ਹੋਣਗੇ। ਇਹ ਭਾਈ ਮਨੀ ਸਿੰਘ ਸਾਹਿਬ ਦੀ ਬਾਬਤ ਕਹਿੰਦੇ ਕਿ ਉਹਨਾਂ ਨੇ ਇਹ ਗਲਤੀ ਕੀਤੀ ਸੀ, ਤਾਂ ਪੰਥ ਨੇ ਉਹਨਾਂ ਨੂੰ ਉਸ ਵੇਲੇ ਤਨਖਾਹ ਲਾਈ ਸੀ ਕਿ ਤੁਹਾਡਾ ਬੰਦ ਬੰਦ ਕੱਟਿਆ ਜਾਣਾ ਚਾਹੀਦਾ ਹੈ। ਪਰ ਸਾਹਿਬ ਸਿੰਘ ਜੀ ਭਾਈ ਮਨੀ ਸਿੰਘ ਸਾਹਿਬ ਦੇ ਦਸਤਖਤ ਉੱਤੇ ਕੋਈ ਨਹੀਂ ਹਨ ਉਸ ਬੀੜ ਦੇ। ਇਸ ਕਰਕੇ ਭਾਈ ਮਨੀ ਸਿੰਘ ਸਾਹਿਬ ਨੂੰ ਇਸ ਪ੍ਰਕਾਰ ਦਾ ਕੋਈ ਕਹਿਣਾ ਤੇ ਤਨਖਾਹ ਲਾਈ ਗਈ ਕਿ ਸ਼ਹੀਦੀ ਕੀ ਹੋਈ ਜੇ ਤਨਖਾਹ ਲਾਈ ਗਈ ਸੀ। ਉਹਨਾਂ ਦੀਪਮਾਲਾ ਨੂੰ ਕਾਇਮ ਕਰਨ ਵਾਸਤੇ ਸ਼ਹੀਦੀ ਕੀਤੀ ਹੈ। ਇੱਥੇ Guru_Gobind_Singh ਸਾਹਿਬ ਤੋਂ ਪੜ੍ਹਨ ਵਾਲੇ ਜਿਹੜੇ ਸਨ, Guru_Gobind_Singh ਸਾਹਿਬ ਨੇ ਆਪ ਦਮਦਮਾ ਸਰੂਪ ਉਚਾਰਿਆ ਹੋਵੇ, ਫਿਰ ਭਾਈ ਸਾਹਿਬ ਉਹਨੂੰ ਉਲਟ ਕਿਵੇਂ ਕਰ ਸਕਦੇ ਸੀ? ਇਹ ਜਿਹੜੀਆਂ ਗੱਲਾਂ ਦੁਨੀਆ ਵਿੱਚ ਇਹ ਇੱਕ ਲੋਕਾਂ ਨੇ ਆਪ ਦੀਆਂ ਗਲਤੀਆਂ ਨੂੰ ਲੁਕਾਉਣ ਵਾਸਤੇ ਸ਼ੁਰੂ ਕੀਤੀਆਂ ਹੋਈਆਂ ਹਨਗੇ। ਭਾਈ ਸਾਹਿਬ ਨੂੰ ਸਹੀ ਸਲਾਮਤ ਸ਼ਹੀਦੀ ਪਾ ਕੇ ਮੁਲਕ ਦੇ ਅੰਦਰ ਦੀਪਮਾਲਾ ਦਾ ਜੋੜ ਮੇਲਾ ਜਿਹੜਾ ਸਦਾ ਵਾਸਤੇ ਅੱਜ ਕਾਇਮ ਰੱਖਦੇ ਹਨ ਆਪਣੀ ਕੁਰਬਾਨੀ ਦਾ। ਇਹ ਅੱਜ ਉਹਨਾਂ ਦੇ ਸ਼ਹੀਦੀ ਦੀ ਵੀ ਯਾਦਗਾਰ ਹੈ, ਜਿਨ੍ਹਾਂ ਨੇ ਕੁਰਬਾਨੀ ਕਰਕੇ ਸ੍ਰੀ ਹਰਿਮੰਦਰ ਸਾਹਿਬ ਵਿੱਚ ਇਹ ਸ੍ਰੀ ਦੀਪਮਾਲਾ ਦੇ ਜੋੜ ਮੇਲੇ ਤਾਈਂ ਕਾਇਮ ਰੱਖਿਆ ਸਾਹਿਬ ਸੰਗਤ ਜੀ। ਇਸ ਪ੍ਰਕਾਰ ਇਹ ਦੀਪਮਾਲਾ ਸੁੰਦਰ ਤਿਉਹਾਰ ਜਿਹੜਾ ਗੁਰੂ ਕਲਗੀਧਰ ਮਹਾਰਾਜ ਨੇ ਇੱਥੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਪੰਜ ਦਿਨ ਵੀ ਮਨਾਇਆ ਹੈ, ਤੇ ਇਸ ਜੋੜ ਮੇਲੇ ਵਿੱਚ ਅੱਜ ਸੰਗਤ ਇਕੱਤਰ ਹੋਈ ਹੈ।